ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੇ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਤੋਕੜ ਵਹਿੜ ਲੈ ਕੇ ਆਏ, ਜੋ ਕਿ ਤਕਰੀਬਨ ਦੋ ਮਹੀਨਿਆਂ ਦੀ ਸੂਈ ਹੋਈ ਹੈਗੀ। ਬੱਚਾ ਐਕਸਪਾਇਰ ਹੋ ਗਿਆ ਸੀ ਵਹਿੜ ਦਾ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦਿਓ।
ਨਾਮ ਨਾਦਰ ਖਾਨ, ਸਾਲਾ ਫਲੱਦਾ ਖਾਨ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ
ਨਾਮ ਵੀਰ ਦਾ ਨਾਜਰ, ਪਿੰਡ ਧੌਲਾ ਤੇ ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਕਿੰਨਾ ਭਰਾ?
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌ ਸੌ ਚੁਰਾਨਵੇਂ ਵੀਰੇ।
ਅਠਾਨਵੇਂ ਸੱਤ ਸੌ ਛਿਆਹਠ ਚਾਲੀ ਨੌ ਸੌ ਚੁਰਾਨਵੇਂ ਵੀਰ ਦਾ ਮੋਬਾਈਲ ਨੰਬਰ ਹੈ।
ਚਾਲੀ ਨੌ ਸੌ ਚੁਰਾਨਵੇਂ।
ਕੀ ਡਿਟੇਲ ਹੈ ਵੀਰੇ ਨਾਜਰ ਇਹਦੀ?
ਇਹ ਦੂਜਾ ਸੂਆ ਵਹਿੜਾ ਇਹ ਯਾਰ, ਹਾਂ, ਸੋਲਾਂ ਕਿਲੋ ਦੁੱਧ ਤਿਆਰ ਆ।
ਦੂਜਾ ਸੂਆ, ਸੋਲਾਂ ਕਿਲੋ ਕੰਡੇ ਲਾਵਾਂ ਦੁੱਧ ਹੈ।
ਕੰਡੇ ਲਾ ਕੇ ਲੀਟਰ ਲਾ ਕੇ ਦੋ ਡੰਗ,
ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਮਿਣ ਕੇ ਦੇ ਦੇਗਾ ਸੋਲਾਂ ਕਿਲੋ?
ਹਾਂ ਲੀਟਰ ਲਾ ਕੇ ਦੋ ਡੰਗ।
ਜੇ ਕਿਸੇ ਵੀਰ ਨਾਲ ਵੀਰ ਕਹਿੰਦਾ ਸੌਦਾ ਹੁੰਦਾ ਤਾਂ ਸੋਲਾਂ ਕਿਲੋ ਦੁੱਧ, ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਵੀਰ ਕਹਿੰਦਾ ਆਪਾਂ ਦੋ ਟਾਈਮ ਕੰਡੇ ਲਾਵਾਂ ਸੋਲਾਂ ਲੀਟਰ ਦੁੱਧ ਦੇ ਭਰ ਕੇ ਦੇ ਦਿਆਂਗੇ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਵੀਰੇ?
ਦੋ ਮਹੀਨੇ ਹੋ ਗਏ ਬਾਈ ਸੂਈ।
ਦੋ ਮਹੀਨੇ ਹੋ ਗਏ। ਟੀਕਾ ਟੂਕਾ ਤਾਂ ਨਹੀਂ ਭਰਾਇਆ?
ਨਾ ਟੀਕਾ ਕੋਈ ਨਹੀਂ ਕਰਾਇਆ।
ਟੀਕਾ ਭਰਾਇਆ ਨਹੀਂ, ਬੱਚਾ ਐਕਸਪਾਇਰ ਹੋ ਗਿਆ ਸੀ।
ਹਾਂ, ਬੱਸੀ ਬੱਸੀ ਮਰ ਗਈ, ਬੱਸੀ ਜੀ ਮਰ ਗਈ।
ਬੱਚਾ ਕੀ ਸੀ ਮਗਰ? ਬੱਛੀ ਦੀ ਵੀਰ ਕਹਿੰਦਾ ਮਗਰ ਬੱਛੀ ਮਰ ਗਈ ਸੀ। ਵੀਰ ਦਾ ਵਪਾਰ ਦਾ ਕੰਮ ਨਹੀਂ, ਘਰ ਦੀ ਵਹਿੜ ਹੈ ਜੈਨੂਅਨ, ਮਜਬੂਰੀ ਕਾਰਨ ਵੀਰ ਵਹਿੜ ਸੇਲ ਕਰਦਾਗਾ। ਦੁੱਧ ਨਾਜਰ ਸੋਲਾਂ ਕਿਲੋ ਹੈਗਾਗਾ?
ਸੋਲਾਂ ਕਿਲੋ ਲੀਟਰ ਲਾ ਕੇ ਮਿਣ ਕੇ ਦੋ ਟਾਈਮ ਚਵਾਈ ਕਰਕੇ ਤਿੰਨ ਟਾਈਮ ਚਵਾਈ ਕਰਕੇ ਲਿਜਾ ਸਕਦਾ ਬੰਦਾ।
ਸੋਲਾਂ ਕਿਲੋ ਦੁੱਧ ਵੀਰ ਕਹਿੰਦਾ ਵੀ ਦੋ ਟਾਈਮ ਤਿੰਨ ਟਾਈਮ ਚਾਹੇ ਆਪਣੇ ਮੰਨਿਓ ਚਾਰ ਟਾਈਮ ਚਵਾਈ ਕਰਕੇ ਲੈ ਸਕਦਾਗਾ। ਚੋਣ ਚ ਠੀਕ ਠੰਡੀ ਹੈ?
ਠੰਡੀ ਸੀਲ ਪੂਰੀ ਨਿਆਣਾ ਓਕੇ, ਨਿਆਣਾ ਪਾ ਕੇ ਵੀਰੇ।
ਧਾਰਾਂ ਧੂਰਾਂ ਨਿਆਣਾ ਪਾ ਕੇ ਮਰਵਾਉਂਦੇ ਗਾ? ਧਾਰਾਂ ਨਿਆਣਾ ਪਾ ਕੇ ਮਰਵਾਉਂਦੀ ਆ, ਲੱਤ ਛੱਡ ਤਾਂ ਨਹੀਂ ਕਰਦੀ?
ਨਹੀਂ ਨਹੀਂ ਮਾਰਦੇ, ਚਾਟ ਪਾਉਣੀ ਪੈਂਦੀ ਹੈ ਵੀਰੇ।
ਚਾਟ ਚੂਟ ਤਾਂ ਨਹੀਂ ਪਾਉਣ ਦੀ ਲੋੜ? ਚਾਟ ਵੀਰ ਕਹਿੰਦਾ ਮੂਹਰੇ ਪਾਉਣੀ ਪੈਂਦੀ ਆ। ਸੋਲਾਂ ਕਿਲੋ ਦੁੱਧ ਆਪਣੇ ਘਰੇ ਵੀਰ ਜੇ ਕਿਸੇ ਨਾਲ ਸੌਦਾ ਹੁੰਦਾ ਤਾਂ ਲੈ ਜਾ ਸਕਦਾ। ਖੋਲ ਕੇ ਗੇੜਾ ਦਵਾ ਦੇ, ਤੋਰੇ ਪੱਖ ਆਪਾਂ ਚੈੱਕ ਕਰਵਾ ਦਈਏ। ਸੂਆ ਦੂਜਾ ਨਜ਼ਰ?
ਹਾਂ ਦੂਜਾ ਵੀਰੇ।
ਸੂਆ ਵੀਰ ਕਹਿੰਦਾ ਦੂਜਾ ਗਾ। ਥਣ ਲੇਵੇ ਦੀ ਬਹੁਤ ਸਾਫ਼ ਹੈ, ਕੰਪੈਕਟ ਆਰਡਰ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ। ਪੈਰਾਂ ਪੂਰਾਂ ਦੀ ਬਿਲਕੁਲ ਸਿੱਧੀ ਸਟਰੇਟਨੈਸ ਢੂਹੀ, ਕੰਪੈਕਟ ਆਰਡਰ ਕਹਿ ਸਕਦੇ ਹਾਂ ਜਿਹਨੂੰ ਆਪਾਂ। ਤੋਰੇ ਤਾਰੇ ਦੀ ਬਿਲਕੁਲ ਸਾਫ਼ ਜੈਨੂਅਨ, ਥਣ ਥਣ ਲੇਵਾ ਵੀ ਬਹੁਤ ਸਾਫ਼ ਆ, ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਗਿਆ ਵਹਿੜ ਦੇ।
ਚੋਣ ਰੁਕ ਰੁਕ ਦਾ ਪੱਕੀ ਚੋਣ ਕਰਦੀ ਹੈ।
ਤਕਰੀਬਨ ਵੀਰ ਕਹਿੰਦਾ ਵੀ ਦੋ ਕੁ ਮਹੀਨੇ ਸੂਈ ਨੂੰ ਹੋ ਗਏ, ਬੱਚਾ ਐਕਸਪਾਇਰ ਹੋ ਗਿਆ ਸੀ ਵਹਿੜ ਦਾ।
ਉਹ ਮੂੰਹ ਮੂੰਹ ਦਿਖਾ ਦੇ।
ਫੇਸ ਫੂਸ ਕੁਆਲਿਟੀ ਬਹੁਤ ਚੰਗੀ ਹੈਗੀ ਵਹਿੜ ਦੀ। ਥਣ ਆਪਾਂ ਤੁਹਾਨੂੰ ਧੋਂਦੇ ਦਿਖਾ ਦਿੰਦੇ ਹਾਂ ਵਹਿੜ ਦੇ। ਥਣ ਆਪਾਂ ਵੀਰ ਵੀਰ ਨੇ ਵਹਿੜ ਦੇ ਧੋ ਕੇ ਦਿਖਾਤੇ, ਚਾਟ ਪਾ ਕੇ ਵੀਰ ਬਹਿ ਗਿਆ ਵਹਿੜ ਥੱਲੇ। ਚਵਾਈ ਤੁਹਾਨੂੰ ਆਪਾਂ ਧਾਰਾਂ ਵੀਡੀਓ ਦੇ ਵਿੱਚ ਮਾਰ ਕੇ ਦਿਖਾਵਾਂਗੇ ਤੇ ਰੇਟ ਵਾਜਬ ਜਾਂ ਵੀਡੀਓ ਦੇ ਵਿੱਚ ਹੀ ਕਰਵਾ ਦਿਆਂਗੇ ਵੀਰ ਤੋਂ।
ਚਵਾਈ ਚਬੂਈ ਦਾ ਮੰਨ ਲਓ ਵੀ ਸਿਸਟਮ ਮੋਗੇ ਵਾਲਾ ਹੀ ਆ, ਤੁਸੀਂ ਇਹਨਾਂ ਨੇੜੇ ਤੋਂ ਚੈੱਕ ਕਰ ਸਕਦੇ ਹੋਗੇ। ਮਗਰ ਲੈ ਵੀ ਮਾਰਦੇ ਵੀਰੇ। ਚਵਾਈ ਦਾ ਮੰਨ ਲਓ ਮੱਛੀ ਮੋਟਰ ਵਰਗਾ ਹੀ ਆ, ਜਿਵੇਂ ਲਾਠੀ ਚਾਰਜ ਹੁੰਦਾ ਹੁੰਦਾ ਇਦਾਂ ਦਾ ਚੋਣਾ ਬੈਠਦਾ। ਤੇ ਨਾਜਰ ਹੁਣ ਪੈਸੇ ਦੱਸ ਦੇ ਬਈ ਬਸ ਵੀ ਲੈਣ ਦੇਣ ਵਾਲਾ ਕਿੰਨੇ ਦਾ ਗਾ?
ਬਵੰਜਾ ਹਜ਼ਾਰ ਦੀ
ਬਵੰਜਾ ਹਜ਼ਾਰ ਦੀ ਵੀਰ ਕਹਿੰਦਾ ਵਹਿੜ ਦੇ ਦਾਂਗੇ, ਸੋਲਾਂ ਕਿਲੋ ਦੁੱਧ ਤਿਆਰ ਹੈ। ਜੇ ਮੰਨ ਲਓ ਵੀ ਤਾਜੀ ਵਹਿੜ ਇਦਾਂ ਦੀ ਲੈਂਦੇ ਆ ਸੋਲਾਂ ਸਤਾਰਾਂ ਸੇਰ ਦਾ ਪਝੱਤਰ ਤੋਂ ਅੱਸੀ ਹਜ਼ਾਰ ਰੁਪਿਆ।
ਠੰਡੀ ਸੀਲ ਆ ਬਾਈ, ਕਿਹੜਾ ਨਿਆਣਾ ਪਾ ਕੇ ਚਾਰ ਪਾ ਕੇ ਬਹਿ ਜੇ ਜਿਹੜਾ ਮਰਜ਼ੀ।
ਠੰਡੀ ਸੀਲ ਹੈ, ਘਰੇ ਮੰਨ ਲਓ ਵੀ ਰੱਖਣ ਵਾਲੇ ਵੀਰਾਂ ਲਈ ਸੁਨਹਿਰੀ ਮੌਕਾ ਹੀ ਆ। ਇਦਾਂ ਦੀਆਂ ਵਹਿੜਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ। ਬਵੰਜਾ ਹਜ਼ਾਰ ਕੋਈ ਫਿਕਸ ਪ੍ਰਾਈਜ਼ ਨਹੀਂ, ਮਾਣ ਤਾਣ ਜ਼ਰੂਰ ਹੋਊਗਾ ਘਰੇ ਆਏ ਬੰਦੇ ਦਾ। ਦੁੱਧ ਸੋਲਾਂ ਕਿਲੋ ਤਿਆਰ ਹੈ, ਵੀਰ ਕਹਿੰਦਾ ਆਪਣੇ ਘਰੇ ਦੋ ਟਾਈਮ ਤਿੰਨ ਟਾਈਮ ਮਿਲਕਿੰਗ ਕਰਕੇ ਲੈ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।